ਸਾਂਸਦ ਗੁਰਜੀਤ ਸਿੰਘ ਔਜਲਾ ਅਤੇ ਸਾਬਕਾ ਮੰਤਰੀ ਡਾਕਟਰ ਰਾਜਕੁਮਾਰ ਵੇਰਕਾ ਨੇ ਸੰਵਿਧਾਨ ਨਿਰਮਾਤਾ ਡਾਕਟਰ ਬੀ ਆਰ ਅੰਬੇਡਕਰ ਦੀ ਮੂਰਤੀ ਦੇ ਨਾਲ ਹੋਈ ਬੇਅਦਬੀ ਦਾ ਕੜੇ ਸ਼ਬਦਾਂ ਦੇ ਵਿੱਚ ਵਿਰੋਧ ਕੀਤਾ ਅਤੇ ਇਸ ਦੇ ਨਾਲ ਹੀ ਸਮੂਹ ਕਾਂਗਰਸੀ ਵਰਕਰਾਂ ਸਮੇਤ ਡਾਕਟਰ ਬੀ ਆਰ ਅੰਬੇਡਕਰ ਜੀ ਦੀ ਮੂਰਤੀ ਦੇ ਦੁੱਧ ਇਸ਼ਨਾਨ ਕਰਵਾਏ ਗਏ।
ਦੁੱਖ ਦੀ ਗੱਲ ਇਹ ਹੈ ਕਿ ਸਰਕਾਰ ਦੇ ਕੋਲ ਇਹੋ ਜਿਹੇ ਦੋਸ਼ੀ ਫੜੇ ਜਾਂਦੇ ਆ, ਸਰਕਾਰ ਉਸ ਤੋਂ ਬਾਅਦ ਦੱਸਦੀ ਨਹੀਂ ਗੀ, ਉੱਤੇ ਪਰਦਾ ਪਾਉਂਦੀ ਹੈ। ਇਹਦਾ ਮਤਲਬ ਸਰਕਾਰ ਨੇ ਕਰਾਇਆ। ਜਿਹੜਾ ਦੋਸ਼ੀ ਹੈ ਉਹਦੀ ਡਿਟੇਲ, ਕਾਲ ਡਿਟੇਲ ਜਿਹੜੀ ਸੋਸ਼ਲ ਮੀਡੀਆ ਤੇ ਪਾਓ, ਲੋਕੀ ਚੈੱਕ ਕਰਨ ਵੀ ਕਿਹਦੇ ਕਿਹਦੇ ਨਾਲ ਉਹਨੇ ਗੱਲ ਕੀਤੀ ਆ, ਕਿੰਨੇ ਕਿੰਨੇ ਉਹਨੂੰ ਭੇਜਿਆ। ਇਹ ਤੋਂ ਪਹਿਲਾਂ ਬੇਅਦਬੀਆਂ ਹੋਈਆਂ ਅਨੰਦਪੁਰ ਸਾਹਿਬ, ਉਹਦੀ ਵੀ ਬੰਦਾ ਫੜਿਆ ਗਿਆ, ਕੋਈ ਨਹੀਂ ਪਤਾ ਕੌਣ ਕਿੱਥੇ ਆ। ਹੌਲੀ ਜਿਹੀ ਕਹਿੰਦੇ ਜੀ ਮੰਦਬੁੱਧੀ ਹੈ, ਮੰਦਬੁੱਧੀ ਹੈ ਭਾਈ, ਕਿਸੇ ਕੱਪੜੇ ਵਾਲੇ ਦੇ ਕੱਪੜੇ ਚੁੱਕੇ, ਜਿਹੜੀ ਉਹਦੀ ਲੋੜ ਉਹ ਪੂਰੀ ਕਰੇ, ਇਹਨਾਂ ਨਾਲ ਕੀ ਉਹਦਾ ਰੋਲ ਆ? ਸਾਡੇ ਗ੍ਰੰਥਾਂ ਨਾਲ, ਸਾਡੇ ਪ- ਜਿਹੜੇ ਜਿਹੜੇ ਸਾਡੇ ਅ, ਜਿਹੜੇ ਸਾਡੇ ਮਾਰਗਦਰਸ਼ਕ ਲੋਕ ਨੇ, ਜਿਹੜੇ ਜਿਨ੍ਹਾਂ ਨੇ ਦੇਸ਼ ਨੂੰ ਜਾਚ ਸਿਖਾਈ ਹੈ, ਸੰਵਿਧਾਨ ਦਿੱਤਾ ਆ, ਉਹਨਾਂ ਦੀਆਂ ਮੂਰ ਉਹਨਾਂ ਦੀਆਂ ਸਟੈਚੂਆਂ ਤੇ, ਉਹਨਾਂ ਦੀਆਂ ਮੂਰਤਾਂ ਤੇ ਬੇਅਦਬੀ ਕੋਈ ਕੌਣ ਕਰੇ ਉਹਨਾਂ ਦੇ ਅ, ਮਤਲਬ ਸਟੈਚੂਆਂ ਦੀ? ਛੱਬੀ ਜਨਵਰੀ ਜਦੋਂ ਸਾਰਾ ਦੇਸ਼ ਇਹਦੀ ਸਥਾਪਨਾ ਦਿਵਸ ਮਨਾ ਰਿਹਾ ਗਣਤੰਤਰ ਦਿਵਸ ਦੀ, ਉਹ ਦਿਨ ਕਿਉਂ ਚੁਣਿਆ ਗਿਆ? ਤੇ ਜੇ ਹੈਗਾ, ਜੇ ਸਰਕਾਰ ਸਰਕਾਰ ਨੂੰ ਮੈਂ ਕਹੂੰਗਾ ਕਿ ਚੁਰਾਹੇ 'ਚ ਖਲੋ ਕੇ ਦੱਸੋ ਕੌਣ ਹੈ ਬੰਦਾ, ਕਿੱਥੋਂ ਆਇਆ। ਅੱਜ ਕੱਲ੍ਹ ਤਾਂ ਸੋਸ਼ਲ ਮੀਡੀਆ, ਅੱਜ ਕੱਲ੍ਹ ਤੇ ਆਰਟੀਫਿਸ਼ੀਅਲ ਇੰਟੈਲੀਜੈਂਟ ਤੋਂ ਤੁਸੀਂ ਜਿਹਨੂੰ ਮਰਜ਼ੀ ਫੜ ਸਕਦੇ ਜੀ।
ਇਹ ਸਰਕਾਰ ਦੀ ਨਲਾਇਕੀ ਸ਼ੋਅ ਕਰਦਾ ਹੈ ਔਰ ਸਰਕਾਰ ਇਹਦੀ ਜ਼ਿੰਮੇਵਾਰੀ ਹੈ ਔਰ ਸਰਕਾਰ ਕੋਲੋਂ ਅਸੀਂ ਜਵਾਬ ਮੰਗਦੇ ਹਾਂ ਔਰ ਅਸੀਂ ਸਰਕਾਰ ਨੂੰ ਕਹਿੰਦੇ ਹਾਂ ਕਿ ਸਰਕਾਰ ਇਹ ਜ਼ਿੰਮੇਵਾਰੀ ਲਏ, ਜਿਹੜਾ ਵੀ ਕੋਈ ਦੋਸ਼ੀ ਹੈ ਉਹਦੇ ਖਿਲਾਫ ਸਖਤ ਕਾਰਵਾਈ ਹੋਵੇ ਔਰ ਜਿਹੜਾ ਅਧਿਕਾਰੀ ਜਾਂ ਲੋਕਲ ਇਹਨਾਂ ਦਾ ਮੰਤਰੀ ਹੈ, ਉਹਨਾਂ ਦੇ ਖਿਲਾਫ ਵੀ ਕਾਰਵਾਈ ਹੋਣੀ ਚਾਹੀਦੀ ਹੈ।